ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ charcha ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਪੰਜਾਬ ਦੇ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਣਾ। ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਸੋਖੀ ਸਰ, ਸਭ ਤੋਂ ਪਹਿਲਾਂ ਜ਼ਿਕਰ ਕਰਾਂਗੇ ਸਿਆਸਤ ਦਾ, ਪੰਜਾਬ ਦੀ ਸਿਆਸਤ ਦਾ। ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੀ ਸਿਆਸਤ ਹੈ ਜਿਹੜੀ ਉਹ ਗਰਮਾਈ ਹੋਈ ਹੈ, ਖਾਸ ਕਰਕੇ ਕਾਂਗਰਸ ਹੈ ਜਿਹੜਾ ਉਸ ਦੇ ਵਿੱਚ ਕਾਟੋ ਕਲੇਸ਼ ਚੱਲ ਰਿਹਾ ਹੈ।
ਜੀ
ਸੋ ਬਿਲਕੁਲ ਇਹ ਸ਼ਬਦੀ ਵਾਰ ਇੱਕ ਦੂਜੇ ਦੇ ਉੱਤੇ ਹੋ ਰਹੇ ਨੇ। ਸੋ ਉਹਨਾਂ ਸ਼ਬਦੀ ਵਾਰਾਂ ਨੂੰ ਲੈ ਕੇ ਅੱਜ ਹਾਈ ਕਮਾਂਡ ਦੇ ਵੱਲੋਂ ਮੀਟਿੰਗ ਕੀਤੀ ਗਈ ਹੈ ਤੇ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਵੀ ਤਲਬ ਕੀਤਾ ਗਿਆ। ਸੋ ਸਟੇਜ ਦੇ ਉੱਤੇ ਦਲਿਤ ਭਾਈਚਾਰੇ ਨੂੰ ਲੈ ਕੇ ਬਿਆਨਬਾਜ਼ੀ ਹੋਈ ਸੀ, ਕਿਵੇਂ ਦੇਖਦੇ ਹੋ?
ਜੀ। ਦੇਖੋ, ਆਪਾਂ ਇਹ ਗੱਲ ਕਹਿ ਸਕਦੇ ਹਾਂ ਵੀ ਜਿਹੜਾ ਪੰਜਾਬ ਦਾ ਸੇਕਾ ਉਹ ਕਿਤੇ ਨਾ ਕਿਤੇ ਦਿੱਲੀ ਪਹੁੰਚ ਗਿਆ।
ਹੂੰ ਜੀ।
ਪਹਿਲਾਂ ਤਾਂ ਇਹ ਕਹਿੰਦੇ ਸੀ ਵੀ ਚਲੋ ਘਰ ਦੀ ਗੱਲ ਘਰ 'ਚ ਰਹਿ ਜਵੇ ਵੀ ਵਧੀਆ ਹੁੰਦੀ ਆ।
ਹੂੰ ਜੀ।
ਵੀ ਰਾਜਾ ਵੜਿੰਗ ਸਾਹਿਬ ਨੇ ਬੜੇ ਵਧੀਆ ਸ਼ਬਦਾਂ 'ਚ ਕਿਹਾ ਸੀ ਵੀ ਚੰਨੀ ਸਾਹਿਬ ਦੇਖੋ, ਜੇ ਆਪਾਂ ਮਿੱਟੀ ਫਰੋਲਾਂਗੇ ਤਾਂ ਆਪਣਾ ਢਿੱਡ ਖੁਦ ਨੰਗਾ ਹੋਊਗਾ।
ਹੂੰ
ਵੀ ਆਪਣਾ ਜਿਹੜਾ ਮਨ ਮੁਟਾਵ ਹੈਗੇ ਨੇ ਮਾੜੇ ਮੋਟੇ, ਵੀ ਆਪਾਂ ਜਿਹੜੇ ਤਿੱਖੇ ਸ਼ਬਦ ਬੋਲੇ ਇੱਕ ਦੂਜੇ ਨੂੰ ਜਾਂ ਧੜੇਬੰਦੀ ਆਪਾਂ ਖਤਮ ਕਰ ਲਈਏ, ਵੀ ਸਿਰਫ ਆਪਾਂ ਇੱਕ ਪੰਜਾਬ ਬਚਾਉਣਾ, ਵੀ ਆਪਾਂ ਇਸ ਮੁੱਦੇ ਨੂੰ ਲੈ ਕੇ ਚੱਲੀਏ ਵੀ ਜਿਹੜੀ ਕਾਂਗਰਸ ਸਰਕਾਰ ਆ ਉਹ ਸਤਾਈ 'ਚ ਕੀ ਚਾਹੁੰਦੀ ਆ।
ਹੂੰ ਹੂੰ ਜੀ। ਹੂੰ ਹੂੰ ਹੂੰ
ਦੇਖੋ, ਅੱਜ ਦਿੱਲੀ ਹਾਈ ਕਮਾਂਡ ਨੇ ਮੀਟਿੰਗ ਸੱਦੀ ਆ ਤੇ ਉਹਨਾਂ ਨੇ ਸਿੱਧੇ ਸਿੱਧੇ ਸ਼ਬਦਾਂ 'ਚ ਚੰਨੀ ਸਾਹਿਬ ਨੂੰ ਇਹ ਪੁੱਛ ਲਿਆ ਕਿ ਪਾਰਟੀ ਜਿਹੜੀ ਕਾਂਗਰਸ ਪਾਰਟੀ ਆ ਵੀ ਉਹ ਕਦੋਂ ਨਹੀਂ ਬਣਦਾ ਹੱਕ ਨਹੀਂ ਹੱਕ ਦਿੰਦੀ ਆ ਤੁਹਾਨੂੰ, ਦਲਿਤ ਭਾਈਚਾਰੇ ਨੂੰ ਕਦੋਂ ਨਹੀਂ ਦਿੱਤਾ ਬਣਦਾ ਹੱਕ, ਵੀ ਸਾਨੂੰ ਇਹ ਜਵਾਬ ਦੇ ਦਿਓ।
ਜੀ। ਹੂੰ ਹੂੰ ਜੀ।
ਵੀ ਜਿਹੜੇ ਪ੍ਰਧਾਨ ਕਾਂਗਰਸ ਪਾਰਟੀ ਦੇ ਨੇ ਉਹ ਵੀ ਖੜਗੇ ਸਾਹਿਬ ਨੇ, ਉਹ ਵੀ ਦਲਿਤ ਭਾਈਚਾਰੇ ਦੇ ਨੇ।
ਹੂੰ ਹੂੰ
ਵੀ ਤੁਹਾਨੂੰ ਅਸੀਂ ਤਿੰਨ ਮਹੀਨਿਆਂ ਲਈ ਸੀਐਮ ਬਣਾਇਆ, ਤੁਸੀਂ ਵੀ ਦਲਿਤ ਭਾਈਚਾਰੇ ਤੋਂ।
ਹੂੰ ਹੂੰ
ਵੀ ਜੇ ਤੁਸੀਂ ਹਲੇ ਵੀ ਇਹ ਸੋਚਦੇ ਹੋ ਵੀ ਬਣਦਾ ਹੱਕ ਨਹੀਂ ਮਿਲ ਰਿਹਾ, ਵੀ ਸਟੇਜ ਤੇ ਤੁਸੀਂ ਜਿਹੜੇ ਆ ਤਿੱਖੇ ਸ਼ਬਦ ਬੋਲੇ ਨੇ ਇਹ ਬੜੇ ਗਲਤ ਬੋਲੇ ਨੇ।
ਜੀ। ਹੂੰ
ਤੇ ਦੇਖੋ, ਹੁਣ ਜਿਹੜੀ ਮੀਟਿੰਗ ਆ ਉਹ ਬੜੇ ਸੁਚੱਜੇ ਢੰਗ ਦੇ ਨਾਲ ਚੱਲਦੀ ਹੋਈ ਨਜ਼ਰ ਆ ਰਹੀ ਹੈ। ਦੋ ਤੋਂ ਤਿੰਨ ਘੰਟੇ ਹੋ ਚੁੱਕੇ ਨੇ।
ਹੂੰ ਹੂੰ
ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਜਿਹੜੇ ਇਹਨਾਂ ਦੇ ਮੇਨ ਮੇਨ ਚਿਹਰੇ ਨੇ ਕਾਂਗਰਸ ਦੇ, ਉਹ ਉੱਥੇ ਮੌਜੂਦ ਨੇ ਦਿੱਲੀ ਹਾਈ ਕਮਾਂਡ ਦੇ ਦਫ਼ਤਰ ਦੇ ਵਿੱਚ।
ਹੂੰ ਜੀ ਜੀ। ਹੂੰ ਜੀ। ਸੋ ਕੀ ਸਰ ਲੱਗਦਾ ਕਿ ਮੀਟਿੰਗ ਤੋਂ ਬਾਅਦ ਕੁਝ ਸਿੱਟਾ ਨਿਕਲਣ ਨੂੰ ਮਿਲ ਸਕਦਾ ਜਾਂ ਫਿਰ ਕਾਟੋ ਕਲੇਸ਼ ਆ ਜਿਹੜਾ ਉਹ ਹੋਰ ਵੀ ਜ਼ਿਆਦਾ ਉਲਝ ਸਕਦਾ ਹੈ? ਕਿਉਂਕਿ ਹਰ ਇੱਕ
ਦੇਖੋ, ਜਿਹੜਾ ਕਾਟੋ ਕਲੇਸ਼ ਹੈ ਖਤਮ ਕਰਨਾ ਪੈਣਾ ਇਹਨਾਂ ਨੂੰ, ਚਾਹੇ ਇਹ ਪੰਜ ਦਿਨਾਂ ਬਾਅਦ ਕਰ ਲੈਣ, ਚਾਹੇ ਇਹ ਦਸ ਦਿਨਾਂ ਬਾਅਦ ਕਰ ਲੈਣ।
ਹੂੰ ਹੂੰ
ਕਿਉਂਕਿ ਦੇਖੋ, ਰਾਜਾ ਵੜਿੰਗ ਜੀ ਨੇ ਐਡੀ ਗੱਲ ਤਾਂ ਕਲੀਅਰ ਕਰਤੀ, ਕਹਿੰਦੇ ਜੀ ਦੇਖੋ ਜਿਹੜਾ ਪੰਜਾਬ ਦਾ ਪ੍ਰਧਾਨ ਹੁੰਦਾ ਉਹ ਬੜਾ ਟੋਪ ਤੇ ਹੁੰਦਾ, ਵੀ ਮੈਂ ਸਿਰਫ ਰੱਬ ਤੋਂ ਡਰਦਾ, ਵੀ ਮੈਂ ਇਹਨਾਂ ਦੇ ਜਿਹੜੇ ਮੇਰੇ ਐਂਟੀ ਚੱਲਦੇ ਨੇ, ਚਾਹੇ ਉਹ ਮੇਰੇ ਕਾਂਗਰਸ ਪਾਰਟੀ ਦੇ ਹੀ ਬੰਦੇ ਨੇ, ਵੀ ਮੈਂ ਉਹਨਾਂ ਨੂੰ ਕੁਝ ਨਹੀਂ ਸਮਝਦਾ, ਵੀ ਜਦੋਂ ਜੋ ਹੁਕਮ ਮੈਨੂੰ ਹਾਈ ਕਮਾਂਡ ਨੇ ਦੇਤਾ ਵੀ ਮੈਂ ਤਾਂ ਉਹ ਸਵੀਕਾਰ ਕਰੂੰਗਾ।
ਹੂੰ ਜੀ। ਹੂੰ ਜੀ। ਹੂੰ ਹੂੰ ਜੀ।
ਕਿਉਂਕਿ ਦੇਖੋ, ਆਪਾਂ ਜੇ ਕਾਂਗਰਸ ਦੇ ਜਿਹੜੇ ਨੇਤਾ ਨੇ ਉਹਨਾਂ ਨਾਲ ਵੀ ਗੱਲ ਕਰੀਏ ਜਾਂ ਕਹਿ ਲਈਏ ਬਈ ਸੁਖਜਿੰਦਰ ਸਿੰਘ ਰੰਧਾਵਾ ਦੇ ਨਾਲ ਗੱਲ ਕਰੀਏ, ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਵੀ ਮਿਟਾਵ ਆ ਕਿ ਪਹਿਲਾ ਨਾਮ ਮੇਰਾ ਬਣਦਾ ਸੀ ਸੀਐਮ, ਬਈ ਦਸ ਮਿੰਟ ਬਾਅਦ ਇਹਨਾਂ ਨੇ ਇਹ ਕਹਿਤਾ ਵੀ ਨਹੀਂ, ਦਲਿਤ ਭਾਈਚਾਰੇ ਤੋਂ ਵੀ ਚਰਨਜੀਤ ਸਿੰਘ ਚੰਨੀ ਜੀ ਨੂੰ ਅਸੀਂ ਸੀਐਮ ਬਣਾਵਾਂਗੇ।
ਹੂੰ ਜੀ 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 ਹੂੰ
ਕਿਤੇ ਨਾ ਕਿਤੇ ਜਿਹੜੇ ਉਹਨਾਂ ਦੇ ਚਾਹਣ ਵਾਲੇ ਨੇ ਉਹਨਾਂ ਦੇ ਮਨਾਂ 'ਚ ਵੀ ਦੁੱਖ ਆ ਵੀ ਨਹੀਂ, ਐਤਕੀ ਸੁਖਜਿੰਦਰ ਰੰਧਾਵਾ ਜੀ ਨੂੰ ਸੀਐਮ ਐਲਾਨਿਆ ਜਾਵੇ ਫੇਸ, ਵੀ ਤਾਂ ਸਤਾਈ 'ਚ ਹੀ ਸਰਕਾਰ ਬਣਾਵਾਂਗੇ।
ਹੂੰ ਹੂੰ ਜੀ ਬਿਲਕੁਲ। ਸੋ ਕਾਂਗਰਸ ਦਾ ਜਿਹੜਾ ਕਾਟੋ ਕਲੇਸ਼ ਪੰਜਾਬ ਦੇ ਵਿੱਚ ਚੱਲ ਰਿਹਾ ਸੀ, ਜਿਵੇਂ ਤੁਸੀਂ ਪਹਿਲਾਂ ਹੀ ਕਹਿ ਚੁੱਕੇ ਹੋ ਕਿ ਉਸ ਦਾ ਸੇਕ ਹੁਣ ਦਿੱਲੀ ਤੱਕ ਪਹੁੰਚ ਚੁੱਕਿਆ ਹੈ।
ਜੀ
ਸੋ ਦਿੱਲੀ ਹਾਈ ਕਮਾਂਡ ਦੀ ਮੀਟਿੰਗ ਚੱਲ ਰਹੀ ਹੈ। ਸੋ ਬਿਲਕੁਲ ਸੀਨੀਅਰ ਲੀਡਰਾਂ ਨੂੰ, ਸੀਨੀਅਰ ਆਗੂਆਂ ਨੂੰ ਤਲਬ ਕੀਤਾ ਗਿਆ ਸੀ ਤੇ ਮੀਟਿੰਗ ਦੇ ਵਿੱਚ ਸਾਰੇ ਮਨਮੁਟਾਵ ਨੇ ਜਿਹੜੇ ਜਾਂ ਤਾਂ ਉਹ ਸਪਸ਼ਟੀਕਰਨ ਦੇ ਤੌਰ ਦੇ ਉੱਤੇ ਕਲੀਅਰ ਹੋ ਜਾਣਗੇ ਜਾਂ ਫਿਰ ਹੋ ਸਕਦਾ ਹੈ ਕਿ ਹੋਰ ਵੀ ਜ਼ਿਆਦਾ ਕਾਂਗਰਸ ਦੇ ਵਿੱਚ ਗੁੰਝਲਾਂ ਪੈ ਸਕਦੀਆਂ ਨੇ।
ਜੀ
ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ, ਪੰਜਾਬ ਸਰਕਾਰ ਦੀ ਗੱਲ ਕਰਾਂਗੇ। ਸੁਖੀ ਸਰ, ਪੰਜਾਬ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਬਹੁਤ ਵੱਡੇ ਵੱਡੇ ਵਾਅਦੇ ਕਰਦੀ ਸੀ।
ਜੀ
ਸਭ ਤੋਂ ਪਹਿਲਾਂ ਉਹਨਾਂ ਨੇ ਇਹ ਵਾਅਦਾ ਕੀਤਾ ਸੀ ਕਿ ਅਸੀਂ ਸਿੱਖਿਆ ਦੀ ਕ੍ਰਾਂਤੀ ਤੇ ਜ਼ੋਰ ਦੇਵਾਂਗੇ, ਇਲਾਜ ਤੋਂ ਕੋਈ ਵਾਂਝਾ ਨਹੀਂ ਰਹੇਗਾ, ਔਰ ਉਸੇ ਅਸੂਲਾਂ ਦੇ ਤਹਿਤ ਅੱਜ ਉਹਨਾਂ ਨੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਨੂੰ ਲਾਗੂ ਕਰ ਦਿੱਤਾ ਹੈ।
ਜੀ ਜੀ।
ਕਿਵੇਂ ਦੇਖਦੇ ਹੋ ਕਿ ਹੁਣ ਦਸ ਲੱਖ ਰੁਪਏ ਤੱਕ ਦਾ ਇਲਾਜ ਹੈ ਜਿਹੜਾ ਲੋਕਾਂ ਨੂੰ ਫ੍ਰੀ ਮਿਲੇਗਾ? ਲੱਗਦਾ ਹੈ ਕਿ ਲੋਕ ਨੇ ਜਿਹੜੇ ਹੁਣ ਖੁਸ਼ ਨੇ ਇਸ ਯੋਜਨਾ ਤੋਂ?
ਦੇਖੋ, ਜਿਹੜੀ ਸਰਕਾਰ ਹੁੰਦੀ ਆ ਜਾਂ ਤਾਂ ਆਉਂਦੇ ਆਉਂਦੇ ਕੰਮ ਕਰਦੀ ਹੁੰਦੀ ਆ ਜਾਂ ਜਾਂਦੇ ਜਾਂਦੇ।
ਜੀ ਹੂੰ
ਜੇ ਆਪਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕਹਿ ਲਈਏ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਦੀ ਸਰਕਾਰ ਬਣੀ ਸੀ।
ਹੂੰ
ਦੋ ਢਾਈ ਸਾਲ ਤਾਂ ਇਹਨਾਂ ਨੂੰ ਸਮਝਣ ਨੂੰ ਇਹ ਲੱਗ ਗਿਆ ਵੀ ਅਸੀਂ ਕਿਹੜੇ ਕੰਮ ਕਰਨੇ ਆ, ਵੀ ਕਿੱਥੋਂ ਅਸੀਂ ਗੰਦ ਸਾਫ਼ ਕਰਨਾ।
ਜੀ
ਤੇ ਇਹ ਹਮੇਸ਼ਾ ਅਕਸਰ ਸਟੇਜਾਂ ਤੋਂ ਇਹੀ ਕਹਿੰਦੇ ਹੁੰਦੇ ਸੀ ਵੀ ਪੁਰਾਣੀਆਂ ਪਾਰਟੀਆਂ ਜਿਹੜੀਆਂ ਸੱਤਰ ਸਾਲ ਤੋਂ ਇੰਨਾ ਗੰਦ ਪਾਇਆ ਹੋਇਆ ਪੰਜਾਬ 'ਚ, ਸਾਨੂੰ ਉਹ ਸਮਝਣ ਲਈ ਸਮਾਂ ਚਾਹੀਦਾ।
ਜੀ ਬਿਲਕੁਲ।
ਜੇ ਆਪਾਂ ਦੇਖੀਏ ਤਾਂ ਭਗਵੰਤ ਮਾਨ ਜੀ ਨੇ ਸਿੱਖਿਆ ਪ੍ਰਤੀ ਬਹੁਤ ਵਧੀਆ ਕੰਮ ਕੀਤੇ ਨੇ, ਮੈਡੀਕਲ ਸਹੂਲਤਾਂ ਲਈ ਕੰਮ ਕੀਤੇ ਨੇ, ਰਿਸ਼ਵਤਖੋਰੀ ਖਤਮ ਕੀਤੀ ਆ, ਭ੍ਰਿਸ਼ਟਾਚਾਰ ਤੇ ਨੱਥ ਪਾਈ ਆ।
ਹੂੰ ਜੀ ਹੂੰ ਹੂੰ
ਹੁਣ ਜਿਹੜੇ ਕੰਮ ਨੇ, ਹੁਣ ਦੇਖੋ ਜਿਹੜਾ ਹੁਣ ਸੀਐਮ ਸਾਹਿਬ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ, ਉਹਦਾ ਵੀ ਦੂਜਾ ਪਾਰਟ ਚੱਲਦਾ ਪਿਆ, ਉਹ ਤੇ ਵੀ ਨੱਥ ਪਾਉਂਦੇ ਪਏ ਆ ਨਾਲੋਂ ਨਾਲ।
ਜੀ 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 ਹੂੰ
ਤੇ ਹੁਣ ਜਿਹੜਾ ਬੀਬੀਆਂ ਦਾ ਹਜ਼ਾਰ ਰੁਪਈਆ ਉਹ ਵੀ ਆਉਣ ਵਾਲੇ ਸਮੇਂ 'ਚ ਪੂਰਾ ਕਰਨਗੇ, ਕਿਉਂਕਿ ਅੱਜ ਉਹਨਾਂ ਨੇ ਟਵੀਟ ਤੇ ਕਹਿਤਾ ਵੀ ਅੱਜ ਜਿਹੜਾ ਮੈਂ ਪੰਜਾਬ ਨੂੰ ਇੱਕ ਛੋਟੀ ਜਿਹੀ ਸਗਾਤ ਤੇ ਤੋਹਫਾ ਦੇਣਾ ਚਾਹੁੰਦਾ।
ਹੂੰ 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 ਹੂੰ
ਵੀ ਪਹਿਲਾਂ ਇਹ ਹੁੰਦਾ ਸੀ ਵੀ ਜੇ ਬੰਦੇ ਕੋਲ ਪੈਸਾ ਨਹੀਂ ਸੀ ਹੁੰਦਾ ਤਾਂ ਬੰਦਾ ਘਰੇ ਕਹਿ ਦਿੰਦਾ ਸੀ ਵੀ ਆਹ ਗੋਲੀ ਗੋਲੀ ਲੈ ਲਓ, ਵੀ ਬਸ ਪੈ ਜਾਓ ਇੱਥੇ, ਵੀ ਜੇ ਮੈਂ ਹਸਪਤਾਲ ਜਾਊਂਗਾ ਤਾਂ ਜਿੰਨੀ ਮੇਰੀ ਸੇਵਿੰਗ ਆ ਵੀ ਉਹ ਮੇਰੀ ਸਾਰੀ ਲੱਗ ਜਾਊਗੀ।
ਜੀ।
ਪਰ ਹੁਣ ਬਹੁਤ ਵਧੀਆ ਕੰਮ ਕੀਤਾ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ।
ਅਰਵਿੰਦ ਕੇਜਰੀਵਾਲ ਜੀ ਨੇ, ਮਨੀਸ਼ ਸਿਸੋਦੀਆ ਜੀ ਨੇ, ਕਿ ਦੇਖੋ ਪੰਜਾਬ ਦੇ ਭਵਿੱਖ ਬਾਰੇ ਸੋਚਿਆ, ਮੈਡੀਕਲ ਸਹੂਲਤਾਂ ਦਿੱਤੀਆਂ ਨੇ ਵੀ ਕੋਈ ਵੀ ਪਰਿਵਾਰ ਆ ਜਿਹੜਾ ਪੰਜਾਬ ਨਾਲ ਸੰਬੰਧਿਤ ਆ, ਉਹਨਾਂ ਦਾ ਪੰਜਾਬ ਦਾ ਆਧਾਰ ਕਾਰਡ ਆ, ਵੋਟਰ ਕਾਰਡ ਆ, ਤੇ ਉਹ ਬੰਦਾ ਇਲਾਜ ਤੋਂ ਵਾਂਝਾ ਨਹੀਂ ਰਹੂਗਾ।
ਜੀ ਜੀ ਹੂੰ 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 ਜੀ ਜੀ। ਸੋ ਸਭ ਤੋਂ ਖਾਸ ਗੱਲ ਤਾਂ ਇਹ ਹੈ ਕਿ ਕੋਈ ਜਾਤ ਪਾਤ ਦਾ ਭੇਦਭਾਵ ਨਹੀਂ ਕੀਤਾ ਜਾਏਗਾ, ਕੋਈ ਉਮਰ ਦਾ ਭੇਦਭਾਵ ਨਹੀਂ ਕੀਤਾ ਜਾਏਗਾ ਔਰ ਕਿਸੇ ਪੇਸ਼ੇ ਦਾ ਭੇਦਭਾਵ ਨਹੀਂ ਕੀਤਾ ਜਾਏਗਾ, ਚਾਹੇ ਉਹ ਪ੍ਰਾਈਵੇਟ ਨੌਕਰੀ ਕਰਦਾ, ਚਾਹੇ ਫਿਰ ਸਰਕਾਰੀ ਨੌਕਰੀ ਕਰਦਾ।
ਜੀ ਜੀ ਜੀ
ਹਰ ਇੱਕ ਨਾਗਰਿਕ ਜੋ ਪੰਜਾਬ ਦਾ ਰਹਿਣ ਵਾਲਾ ਹੈ, ਪੰਜਾਬੀ ਕਹਿਲਾਉਂਦਾ, ਜਿਸ ਦੇ ਕੋਲੇ ਪੰਜਾਬ ਦੇ ਨਾਲ ਸੰਬੰਧਿਤ ਆਧਾਰ ਕਾਰਡ ਹੈ, ਵੋਟਰ ਕਾਰਡ ਹੈ, ਉਹ ਇਸ ਸਕੀਮ ਦਾ ਫਾਇਦਾ ਨੇ ਜਿਹੜੇ ਉਹ ਲੈ ਸਕਦੇ ਆ।
ਜੀ ਜੀ ਜੀ। ਦੇਖੋ, ਹਰੇਕ ਵਰਗ ਨੂੰ ਉਹਨਾਂ ਨੇ ਕਿਹਾ ਕਿ ਵੀ ਦੇਖੋ ਮੇਰੇ ਲਈ ਕੋਈ ਜਾਤ ਪਾਤ ਨਹੀਂ, ਮੇਰੇ ਲਈ ਸਾਰੇ ਇਨਸਾਨ ਇੱਕ ਨੇ, ਚਾਹੇ ਜਿਨ੍ਹਾਂ ਨੇ ਮੈਨੂੰ ਵੋਟ ਪਾਈ ਜਾਂ ਜਿਨ੍ਹਾਂ ਨੇ ਮੈਨੂੰ ਨਹੀਂ ਪਾਈ।
ਹੂੰ ਹੂੰ
ਵੀ ਜਿਹੜੇ ਇਹ ਸਕੀਮ ਆ, ਇਹ ਤੁਹਾਡੇ ਸ਼ਹਿਰਾਂ ਦੇ ਵਿੱਚ ਹਰ ਰੋਜ਼ ਸਾਢੇ ਪੰਜ ਸੌ ਕਾਰਡ ਬਣਨਾ, ਤੁਹਾਡੇ ਘਰਾਂ ਦੇ ਵਿੱਚ ਵੈਰੀਫਿਕੇਸ਼ਨ ਹੋਊਗੀ ਵੀ ਤੁਹਾਡਾ ਆਧਾਰ ਕਾਰਡ, ਤੁਹਾਡਾ ਵੋਟਰ ਕਾਰਡ ਵੀ ਪੰਜਾਬ ਦਾ ਹੋਵੇ, ਵੀ ਤਾਂ ਇਹ ਜਿਹੜੀ ਸਹੂਲਤ ਆ ਇਹ ਤੁਸੀਂ ਲੈ ਸਕਦੇ ਹੋ।
ਹੂੰ ਜੀ ਹੂੰ ਜੀ ਬਿਲਕੁਲ। ਸੋ ਬੇਸ਼ੱਕ ਸਰਕਾਰ ਦਾ ਸਮਾਂ ਜਿਹੜਾ ਬਹੁਤਾ ਨਹੀਂ ਰਹਿ ਗਿਆ, ਖਤਮ ਹੋਣ ਵਾਲਾ ਹੈ, ਪਰ ਉਸ ਤੋਂ ਪਹਿਲਾਂ ਹੀ ਪੰਜਾਬੀਆਂ ਨੂੰ ਵੱਡੀ ਖੁਸ਼ਖਬਰੀ ਹੈ ਜਿਹੜੀ ਪੰਜਾਬ ਸਰਕਾਰ ਨੇ ਦਿੱਤੀ ਹੈ ਕਿ ਦਸ ਲੱਖ ਰੁਪਏ ਤੱਕ ਦਾ ਇਲਾਜ ਹੈ ਜਿਹੜਾ ਉਹ ਮੁਫਤ ਕੀਤਾ ਜਾਏਗਾ।
ਜੀ
ਸੋ ਬਿਲਕੁਲ ਅਗਲੇ ਵਿਸ਼ੇ ਤੇ ਗੱਲ ਕਰਾਂਗੇ। ਸੋ ਕਿ ਸਰ ਗੱਲ ਕਰਾਂਗੇ ਕ੍ਰਿਕਟ ਜਗਤ ਦੇ ਨਾਲ ਸੰਬੰਧਿਤ।
ਜੀ ਜੀ
ਆਮ ਤੌਰ ਤੇ ਬਹੁਤ ਸਾਰੇ ਦਰਸ਼ਕ ਨੇ ਜਿਹੜੇ ਕ੍ਰਿਕਟ ਲਵਰਸ ਨੇ, ਕ੍ਰਿਕਟ ਪ੍ਰੇਮੀ ਨੇ। ਸੋ ਫਰਵਰੀ ਦੋ ਹਜ਼ਾਰ ਛੱਬੀ ਦੇ ਵਿੱਚ ਵਰਲਡ ਕੱਪ ਹੋਣਾ ਔਰ ਬੰਗਲਾਦੇਸ਼ ਦੀ ਟੀਮ ਨੇ ਖੇਡਣ ਤੋਂ ਇਨਕਾਰ ਕਰ ਦਿੱਤਾ ਹੈ।
ਜੀ
ਸੋ ਇਸ ਵੇਲੇ ਦੀ ਬਹੁਤ ਵੱਡੀ ਖਬਰ ਹੈ, ਕੀ ਕਾਰਨ ਮੰਨਦੇ ਹੋ?
ਜੀ। ਦੇਖੋ, ਜਿਹੜਾ ਭਾਰਤ ਦੇ ਵਿੱਚ ਵਿਸ਼ਵ ਕੱਪ ਹੋਣਾ, ਟੀ ਟਵੰਟੀ ਵਿਸ਼ਵ ਕੱਪ ਜਿਹੜਾ ਅੱਠ ਫਰਵਰੀ ਤੋਂ ਸ਼ੁਰੂ ਹੋਣਾ, ਉਹਦੇ ਵਿੱਚ ਜਿਹੜਾ ਭਾਰਤ ਦੇਸ਼ ਆ ਉਹ ਮੇਜ਼ਬਾਨ ਕਰ ਰਿਹਾ ਵਾ ਵੀ ਜਿਹੜਾ ਵਿਸ਼ਵ ਕੱਪ ਆ ਉਹ ਭਾਰਤ ਦੇ ਵਿੱਚ ਖੇਡਿਆ ਜਾਣਾ।
ਜੀ। ਜੀ ਜੀ ਬਿਲਕੁਲ।
ਤੇ ਜੇ ਤੁਹਾਨੂੰ ਯਾਦ ਹੋਵੇ, ਬੰਗਲਾਦੇਸ਼ ਦੇ ਵਿੱਚ ਹਿੰਦੂਆਂ ਪ੍ਰਤੀ ਬੜੀ ਨਫ਼ਰਤ ਦਿਖਾਈ ਗਈ ਸੀ, ਤੇ ਇਸ ਦੇ ਬਾਅਦ ਫਿਰ ਭਾਰਤ ਦੇ ਵਿੱਚ ਵੀ ਬੰਗਲਾਦੇਸ਼ੀ ਜਿਹੜੇ ਨਾਗਰਿਕ ਸੀ ਉਹਨਾਂ ਨੂੰ ਬੜਾ ਮਾੜਾ ਚੰਗਾ ਬੋਲਿਆ ਗਿਆ, ਬੜੀ ਕੁੱਟਮਾਰ ਹੋਈ।
ਹੂੰ ਜੀ ਹੂੰ
ਉਹਦੇ ਕਰਕੇ ਬੰਗਲਾਦੇਸ਼ ਕ੍ਰਿਕਟ ਬੋਰਡ ਨੇ ਫੈਸਲਾ ਲਿਆ ਸੀ ਵੀ ਸਾਡੀ ਜੇ ਟੀਮ ਦੇ ਪਲੇਅਰਾਂ ਨੂੰ ਇੱਥੇ ਸੁਰੱਖਿਆ ਨਾ ਮਿਲੀ ਵੀ ਅਸੀਂ ਨਹੀਂ ਭੇਜਾਂਗੇ।
ਹੂੰ ਹੂੰ
ਤੇ ਉਹਨਾਂ ਦੇ ਇੱਕ ਪਲੇਅਰ ਨੇ, ਉਹ ਖੇਡਣ ਆਏ ਹੋਏ ਸੀ, ਉਹਨਾਂ ਨੇ ਦਿਖਾਇਆ ਵੀ ਦੇਖੋ ਮੈਂ ਇੰਡੀਆ ਦੇ ਵਿੱਚ ਖੇਡਣ ਆਇਆ ਹੋਇਆ, ਪਰ ਮੈਂ ਇੱਥੇ ਸ਼ਰੇਆਮ ਫਿਰ ਰਿਹਾ, ਲੋਕ ਮੈਨੂੰ ਮਾੜਾ ਚੰਗਾ ਬੋਲ ਰਹੇ ਨੇ।
ਹੂੰ ਹੂੰ
ਵੀ ਉਹ ਮੈਂ ਏਅਰਪੋਰਟ ਤੋਂ ਲੰਘਿਆ ਤੇ ਲੋਕਾਂ ਨੇ ਉੱਥੇ ਬੰਗਲਾਦੇਸ਼ ਮੁਰਦਾਬਾਦ ਦੇ ਨਾਅਰੇ ਲਗਾਤੇ, ਉਹਨੂੰ ਕਹਿਤਾ ਵੀ ਤੂੰ ਆਪਣੀ ਕੰਟਰੀ ਵਾਪਸ ਚਲਿਆ ਜਾ।
ਹੂੰ ਹੂੰ
ਵੀ ਕਿਤੇ ਨਾ ਕਿਤੇ ਉਹਨੇ ਬੀਸੀਬੀ ਬੋਰਡ ਨੂੰ ਸ਼ਿਕਾਇਤ ਦਿੱਤੀ, ਬੰਗਲਾਦੇਸ਼ ਕ੍ਰਿਕਟ ਬੋਰਡ ਨੂੰ, ਤੇ ਉਹਨਾਂ ਨੇ ਆਈਸੀਸੀ ਦੇ ਨਾਲ ਮੀਟਿੰਗ ਕੀਤੀ ਅੱਜ, ਤੇ ਉਹਨਾਂ ਨੇ ਇਨਕਾਰ ਕਰਤਾ।
ਹੂੰ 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 ਜੀ
ਉਹ ਕਹਿੰਦੇ ਵੀ ਸਾਡੀ ਟੀਮ ਆ ਜਿਹੜੀ ਵੀ ਉਹ ਇੰਡੀਆ ਨਹੀਂ ਆਊਗੀ, ਵੀ ਕਿਤੇ ਨਾ ਕਿਤੇ ਅਸੁਰੱਖਿਆ ਮਹਿਸੂਸ ਕਰਦੇ ਆ ਸਾਡੇ ਪਲੇਅਰ, ਵੀ ਉਹ ਨਹੀਂ ਖੇਡਣਗੇ ਵਰਲਡ ਕੱਪ।
ਜੀ
ਤੇ ਇਹਦੇ ਨਾਲ ਹੀ ਆਈਸੀਸੀ ਨੇ ਸਕੋਟਲੈਂਡ ਦੀ ਟੀਮ ਨੂੰ ਭਾਰਤ 'ਚ ਬੁਲਾਵਾ ਦੇ ਦਿੱਤਾ ਗਿਆ ਵੀ ਉਹ ਜਿਹੜੀ ਬੰਗਲਾਦੇਸ਼ ਦੀ ਜਗ੍ਹਾ ਤੇ ਸਕੋਟਲੈਂਡ ਦੀ ਟੀਮ ਖੇਡੂਗੀ।
ਹੂੰ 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 ਜੀ ਬਿਲਕੁਲ। ਸੁਖੀ ਸਰ, ਲੱਗਦਾ ਹੈ ਕਿ ਜਦੋਂ ਬੱਚਿਆਂ ਨੂੰ ਸਕੂਲ ਦੇ ਵਿੱਚ ਖੇਡਾਂ ਬਾਰੇ ਸਿੱਖਿਆ ਦਿੱਤੀ ਜਾਂਦੀ ਹੈ ਜਾਂ ਖੇਡਾਂ ਬਾਰੇ ਕੁਝ ਦੱਸਿਆ ਜਾਂਦਾ, ਸ਼ਾਇਦ ਤੁਸੀਂ ਵੀ ਬਚਪਨ 'ਚ ਸੁਣਿਆ ਹੋਵੇਗਾ ਕਿ ਬੱਚਿਆਂ ਨੂੰ ਖੇਡਾਂ 'ਚ ਪਾਰਟੀਸਪੇਟ ਕਰਾਉਣਾ ਚਾਹੀਦਾ, ਹਿੱਸਾ ਦਿਵਾਉਣਾ ਚਾਹੀਦਾ, ਕਿਉਂਕਿ ਖੇਡਾਂ ਦੇ ਵਿੱਚ ਹਿੱਸਾ ਲੈਣ ਦੇ ਨਾਲ ਇੱਕ ਦੂਜੇ ਦੇ ਮਨ ਦੇ ਵਿੱਚ ਈਰਖਾ ਦੂਰ ਹੁੰਦੀ ਹੈ, ਜਿਹੜਾ ਆਪਸੀ ਭਾਈਚਾਰਾ ਹੈ ਉਹ ਕਿਤੇ ਨਾ ਕਿਤੇ ਵੱਧਦਾ ਹੈ।
ਜੀ ਜੀ
ਸੋ ਲੱਗਦਾ ਕਿ ਹੁਣ ਹਾਲਾਤ ਇਸ ਤਰ੍ਹਾਂ ਦੇ ਬਣ ਗਏ ਨੇ ਕਿ ਉਹ ਜਿਹੜੇ ਪਲੇਅਰ ਨੇ ਅਸੁਰੱਖਿਅਤ ਮਹਿਸੂਸ ਕਰਦੇ ਨੇ।
ਜੀ। ਦੇਖੋ, ਜਿਹੜੇ ਪਲੇਅਰ ਹੁੰਦੇ ਨੇ, ਪਹਿਲਾਂ ਤਾਂ ਉਹ ਜਾਤਾਂ ਪਾਤਾਂ 'ਚ ਵੰਡੇ ਹੀ ਨਹੀਂ ਹੁੰਦੇ।
ਹੂੰ
ਹੁਣ ਜੇ ਆਪਾਂ ਕਹਿ ਲਈਏ ਵੀ ਵਿਰਾਟ ਕੋਹਲੀ ਨੇ ਜਾਂ ਉਹਨਾਂ ਦੇ ਪਲੇਅਰ ਨੇ ਬੰਗਲਾਦੇਸ਼ ਦੇ, ਵੀ ਉਹ ਇੱਕ ਦੂਜੇ ਨਾਲ ਬੋਲਦੇ ਨਹੀਂ ਹੋਣਗੇ, ਉਹ ਵਧੀਆ ਆਊਟ ਆਫ ਗਰਾਊਂਡ ਵਧੀਆ ਰਿਲੇਸ਼ਨ ਹੁੰਦੇ ਆ ਉਹਨਾਂ ਦੇ, ਵੀ ਜੇ ਫੈਮਿਲੀ ਇਹਨਾਂ ਨਾਲ ਕਹਿ ਦਈਏ ਵੀ ਫੈਮਲੀਆਂ ਦੇ ਨਾਲ ਖਾਂਦੇ ਪੀਂਦੇ ਆ ਉੱਠ ਕੇ।
ਜੀ। ਹੂੰ
ਪਰ ਕਿਤੇ ਨਾ ਕਿਤੇ ਬੰਗਲਾਦੇਸ਼ ਕ੍ਰਿਕਟ ਟੀਮ ਆ, ਉਹਨਾਂ ਦਾ ਵੀ ਫੈਸਲਾ ਸਹੀ ਆ ਕਿ ਜੇ ਸਾਡੇ ਪਲੇਅਰਾਂ ਦੇ ਨਾਲ ਇਦਾਂ ਹੀ ਧੱਕਾ ਹੋਣਾ, ਜੇ ਸਾਨੂੰ ਸਿਕਿਉਰਿਟੀ ਨਹੀਂ ਮਿਲੂਗੀ, ਤਾਂ ਕਿਤੇ ਨਾ ਕਿਤੇ ਵੀ ਸਾਡੇ ਲਈ ਹਿੰਦੁਸਤਾਨ 'ਚ ਖੇਡਣਾ ਖਤਰੇ ਤੋਂ ਘੱਟ ਨਹੀਂ।
ਹੂੰ ਹੂੰ ਜੀ ਬਿਲਕੁਲ। ਸੋ ਜਾਂਦੇ ਜਾਂਦੇ ਗੱਲ ਜ਼ਰੂਰ ਕਵਾਂਗੇ ਕਿ ਖੇਡਾਂ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ, ਪਰ ਜਦੋਂ ਇਸ ਤਰੀਕੇ ਦੇ ਕਿੱਸੇ ਸੁਣਨ ਨੂੰ ਮਿਲਦੇ ਨੇ ਤਾਂ ਸ਼ਾਇਦ ਸੁਸਾਇਟੀ ਨੂੰ ਬਹੁਤ ਇੱਕ ਨੈਗੇਟਿਵ ਮੈਸੇਜ ਜਾਂਦਾ, ਗਲਤ ਮੈਸੇਜ ਜਾਂਦਾ।
ਜੀ।
ਸੋ ਬਾਕੀ ਤੁਸੀਂ ਕੋਈ ਵੀ ਆਪਣਾ ਸੁਝਾਅ ਸਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਹੋ, ਸਾਡੇ ਕਮੈਂਟਸ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ ਜੀ।